ਇਤਰਾਜ਼ਾਂ ਦਾ ਟਾਈਮ 11:30 ਵਜੇ ਤੋਂ ਲੈ ਕੇ 1 ਵਜੇ ਤੱਕ ਹੈ। ਜੇ ਕਿਸੇ ਨੇ ਇਤਰਾਜ਼ ਕਰਨਾ ਤਾਂ ਉਹ ਕਰ ਸਕਦਾ ਹੈ।
ਚੋਣ ਲੜਾਵਾਂਗੇ, ਚੋਣ ਲੜਾਂਗੇ, ਇਹਦਾ ਸਾਰਾ ਪਿੰਡ ਖੜਾ, ਚੋਣ ਲੜ ਲਓ ਭਾਈ।
ਚਲੋ। ਦੇ ਆ ਤੇ ਸਾਰੀ ਬੋਹਾ ਨੂੰ ਕਹਿੰਦੇ ਆ ਵੀ ਅੱਧੀ ਰਾਤ ਸਾਡੇ ਤੇ ਲੋੜ ਆ, ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ।
ਅੱਜ ਪਹੁੰਚੇ ਆਪਾਂ ਬੋਹਾ ਸੁਸਾਇਟੀ 'ਚ। ਇੱਥੇ ਜਿਹੜੀ ਕਮੇਟੀ ਦੀ ਚੋਣ ਅੱਜ ਹੋਣੀ ਹੈ, ਸਵੇਰ ਦੇ 9 ਵਜੇ ਨੇ ਤੇ ਲੋਕ ਆਉਣੇ ਸ਼ੁਰੂ ਹੋ ਗਏ ਤੇ ਫਾਰਮ ਵੀ ਜਾਰੀ ਕਰਦੇ ਹਾਂ ਆਪਾਂ। ਤੁਹਾਨੂੰ ਦਿਖਾਉਂਦੇ ਆ ਸਾਰਾ ਕਿਵੇਂ ਹੁੰਦੀ ਹੈ ਚੋਣ। ਆਜੋ। ਠੀਕ ਹੈ, ਹਾਂਜੀ, ਸਵਾਗਤ ਹੈ ਤੁਹਾਡੇ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਤੁਸੀਂ ਮਗਰ ਦੇਖ ਸਕਦੇ ਹੋ, ਪਹੁੰਚੇ ਹਾਂ ਬੋਹਾ ਸੁਸਾਇਟੀ 'ਚ ਤੇ ਅੱਜ ਇੱਥੇ ਹੈਗਾ election ਦਾ ਪ੍ਰੋਗਰਾਮ। ਇੱਥੇ ਆਪਾਂ ਕਮੇਟੀ ਦੀ ਚੋਣ ਕਰਾਉਣੀ ਹੈ ਤੇ ਚਾਰ ਪਿੰਡਾਂ ਦੀ ਸੁਸਾਇਟੀ ਹੈ ਤੇ ਇੱਥੇ ਬੋਹਾ, ਤਾਲਵਾਲਾ, ਹਾਕਮ ਵਾਲਾ, ਰਾਮਪੁਰ ਮੰਡੇਰ, ਚਾਰ ਪਿੰਡਾਂ ਦੀ ਜਿਹੜੇ 11 ਮੈਂਬਰ ਹੈ ਉਹ ਕਮੇਟੀ ਦੇ ਚੁਣੇ ਜਾਣੇ ਆ। ਤੁਸੀਂ ਮਗਰ ਦੇਖ ਸਕਦੇ ਹੋ ਜਿਹੜੇ ਮੈਂਬਰ ਹੈ ਉਹ ਆਉਣਾ ਸ਼ੁਰੂ ਹੋ ਗਏ। ਬੋਹਾ ਦੇ 6 ਮੈਂਬਰ ਚੁਣੇ ਜਾਣੇ ਆ, ਤਾਲ ਵਾਲੇ ਦਾ ਇੱਕ ਮੈਂਬਰ ਚੁਣਿਆ ਜਾਣਾ ਹੈ, ਜਿਹੜੀ ਲੇਡੀ ਹੈ ਮਤਲਬ, ਹਾਕਮ ਵਾਲੇ ਦੇ ਦੋ, ਇੱਕ ਜਨਰਲ ਇੱਕ ਲੇਡੀ, ਤੇ ਰਾਮਪੁਰ ਮੰਡੇਰ ਦੇ ਦੋ, ਦੋਵੇਂ ਜਨਰਲ। ਤਾਂ ਟੋਟਲ 11 ਮੈਂਬਰ ਚੁਣੇ ਜਾਣੇ ਆ। ਤੁਹਾਨੂੰ ਆਪਾਂ ਦਿਖਾਵਾਂਗੇ ਕਿੰਨੇ ਮੈਂਬਰ ਖੜੇ ਹੁੰਦੇ ਨੇ, ਉਹਨਾਂ ਚੋਂ ਸੰਮਤੀ ਹੁੰਦੀ ਹੈ ਨਹੀਂ ਹੁੰਦੀ, ਇਹ ਸਾਰਾ ਤੁਹਾਨੂੰ ਆਪਾਂ ਕਵਰ ਕਰ ਦਿਖਾਵਾਂਗੇ। ਹੋ ਸਕਦਾ, ਸੰਭਾਵਨਾ ਇਹ ਹੈ ਵੀ ਬੋਹਾ ਨੂੰ ਛੱਡ ਕੇ ਬਾਕੀ ਤਿੰਨਾਂ ਪਿੰਡਾਂ ਦੇ ਵਿੱਚ ਸੰਮਤੀ ਲਗਭਗ ਹੋਈ ਪਈ ਹੈ, ਪਰ ਬੋਹਾ ਦੇ ਵਿੱਚ 6 ਸੀਟਾਂ ਨੇ, ਪੰਜ ਜਨਰਲ ਹੈ, ਇੱਕ ਲੇਡੀ ਦੀ ਹੈ, ਨਹੀਂ, ਪੰਜ ਜਨਰਲ ਨੇ, ਇੱਕ ਐਸਸੀ ਦੀ ਹੈ। ਇਹ 6 ਸੀਟਾਂ ਤੇ ਸੰਭਾਵਨਾ ਜ਼ਿਆਦਾ ਹੈ ਵੀ ਕਈ ਜਿਹੜੇ ਮੈਂਬਰ ਆ ਉਹ ਖੜੇ ਹੋ ਸਕਦੇ ਨੇ। ਤੁਹਾਨੂੰ ਦਿਖਾਵਾਂਗੇ, ਤੁਸੀਂ ਜੁੜੇ ਰਹੋ। ਆਜੋ। ਇਹ ਟੇਬਲ ਲਾਇਆ ਮੈਂਬਰਾਂ ਦੇ ਫਾਰਮ ਭਰਨ ਨੂੰ। ਅੰਦਰ ਚੱਲਦੇ ਹਾਂ ਆਪਾਂ, ਇਕੱਠ ਹੋ ਗਿਆ। ਕਰਤੇ ਆਰਪੀਓ ਸਾਹਿਬ ਫਾਰਮ ਭਰਨੇ ਜਾਰੀ। ਓਕੇ ਹੈ ਜੀ ਕੰਮ। ਬੋਹਾ ਤੋਂ ਜੀ। ਲੱਗ ਗਏ ਜੀ ਮੈਂਬਰ ਫਾਰਮ ਭਰਨ। ਆਈ ਜਾਂਦੇ ਆ ਮੈਂਬਰ, ਨਾਲ ਦੀ ਨਾਲ ਫਾਰਮ ਭਰ ਭਰ ਦੇਈ ਜਾਂਦੇ ਆ, ਦੇਖ ਸਕਦੇ ਹੋ ਤੁਸੀਂ।
ਕੈਂਡੀਡੇਟਾਂ ਨੇ 11 ਵਜੇ ਤੱਕ ਫਾਰਮ ਭਰਨੇ ਆ ਜੀ। ਜਿਹਨੇ ਫਾਰਮ ਭਰਨੇ ਨੇ, ਫਾਰਮ ਜਮ੍ਹਾਂ ਕਰਵਾ ਦਿਓ ਭਰ ਕੇ।
ਜਿਹੜੇ ਭਰ ਗਏ ਉਹਨਾਂ ਦੀ ਲੋੜ ਨਹੀਂ ਹੁਣ।
ਉਹਨਾਂ ਦੀ ਵੀ ਲੋੜ ਹੈ, ਹਜੇ ਬੈਠੋ, ਹਜੇ ਦਸਤਖਤ ਅੰਗੂਠੇ ਹੋਣਗੇ ਤੁਹਾਡੇ।
ਫਾਰਮ ਅੰਦਰੋਂ ਲੈ ਸਕਦੇ ਹੋ 11 ਵਜੇ ਤੱਕ।
ਫਾਰਮ ਅੰਦਰੋਂ ਲੈ ਸਕਦੇ ਹੋ, 11 ਵਜੇ ਤੱਕ ਫਾਰਮ ਭਰਨੇ ਨੇ।
ਲਓ ਜੀ, ਮਾਹੌਲ ਹੋ ਗਿਆ ਗਰਮ ਤੇ ਮਿੰਟ ਵੀ 10-15 ਹੀ ਰਹਿ ਗਏ ਫਾਰਮ ਭਰਨ ਦੇ। ਤਕਰੀਬਨ 14 ਜਣੇ ਫਾਰਮ ਲੈ ਗਏ ਤੇ ਰੌਲਾ ਗੋਲਾ ਜਿਹਾ ਸ਼ੁਰੂ ਹੋ ਗਿਆ ਮਾੜਾ ਮੋਟਾ। 10 ਮਿੰਟ ਰਹਿ ਗਏ ਜੀ ਫਾਰਮ ਭਰਨ ਦੇ, ਜਿਹਨੇ ਭਰ ਕੇ ਦੇਣਾ ਦਿਓ ਹੈ।
ਬਈ ਜੇ ਕਿਸੇ ਨੇ ਕਾਗਜ਼ ਭਰਨੇ ਆ, 5 ਮਿੰਟ ਰਹਿ ਗਏ, 5 ਮਿੰਟ ਰਹਿ ਗਏ। ਜੇ ਕਿਸੇ ਨੇ ਹੋਰ ਕਾਗਜ਼ ਭਰਨੇ ਆ, ਜਨਰਲ ਨੇ ਜਾਂ ਐਸਸੀ ਨੇ,
5 ਮਿੰਟਾਂ 'ਚ ਭਰ ਸਕਦਾ।
5 ਮਿੰਟਾਂ 'ਚ ਭਰ ਸਕਦਾ, ਨਹੀਂ ਤਾਂ ਉਸ ਤੋਂ ਬਾਅਦ ਬੰਦ ਹੈ।
11 ਵਜੇ ਤੋਂ ਬਾਅਦ ਫਾਰਮ ਨਹੀਂ ਲੈਣੇ ਹੈ।
ਠੀਕ ਹੈ ਜੀ। ਜਿਹੜੇ ਕੈਂਡੀਡੇਟਾਂ ਨੇ ਫਾਰਮ ਭਰੇ ਨੇ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ ਜੀ। ਜ਼ੋਨ ਨੰਬਰ 1 ਬੋਹਾ, ਜ਼ੋਨ ਨੰਬਰ 1 ਬੋਹਾ, ਰਣਦੀਪ ਸਿੰਘ ਸੁਰਜੀਤ ਸਿੰਘ, ਹਰਜਿੰਦਰ ਸਿੰਘ ਦਰਸ਼ਨ ਸਿੰਘ, ਕੁਲਵਿੰਦਰ ਸਿੰਘ ਬਲਵੀਰ ਸਿੰਘ, ਬੁੱਧ ਸਿੰਘ ਗਿਆਨ ਸਿੰਘ, ਕਸ਼ਮੀਰ ਸਿੰਘ ਸੁਦਾਗਰ ਸਿੰਘ ਐਸਸੀ, ਮੰਗਲ ਸਿੰਘ ਟੁੱਗੂ ਸਿੰਘ ਐਸਸੀ, ਮੋਹਨ ਲਾਲ ਭਜਨਾ ਰਾਮ ਐਸਸੀ, ਗੁਰਦੀਪ ਸਿੰਘ ਮਿੱਠੂ ਸਿੰਘ, ਗੁਰਬਾਜ ਸਿੰਘ ਭਗਵਾਨ ਸਿੰਘ। ਜ਼ੋਨ ਨੰਬਰ 2 ਪਿੰਡ ਤਾਲੋ ਵਾਲਾ ਜੀ, ਨਿਰਪਾਲ ਕੌਰ ਦਰਸ਼ਨ ਸਿੰਘ ਇਸਤਰੀ ਸੀ ਜੀ ਇੱਕ। ਜ਼ੋਨ ਨੰਬਰ 3 ਹਾਕਮ ਵਾਲਾ ਜੀ, ਰਾਜਵਿੰਦਰ ਸਿੰਘ ਹਜ਼ਾਰਾ ਸਿੰਘ, ਗੁਰਮੇਲ ਕੌਰ ਗੰਗਨ ਸਿੰਘ, ਇੱਥੇ ਦੋ ਹੀ ਕੈਂਡੀਡੇਟ ਸੀਗੇ ਜੀ। ਜ਼ੋਨ ਨੰਬਰ 4 ਦੇ ਵਿੱਚ ਰਾਮਪੁਰ ਮੰਡੇਰ, ਗੁਰਸੇਵਕ ਸਿੰਘ ਜਰਨੈਲ ਸਿੰਘ, ਬਲਵੀਰ ਸਿੰਘ ਸੁਖਦੇਵ ਸਿੰਘ, ਇੱਥੇ ਵੀ ਦੋ ਹੀ ਸੀਗੇ ਜੀ। ਹਾਕਮ ਵਾਲਾ, ਮੰਡੇਰ ਤੇ ਤਾਲ ਵਾਲਾ, ਇਹਨਾਂ ਦੇ ਜਿਹੜੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀ, ਇਹ ਜੇਤੂ ਨੇ, ਇਹ ਜਾ ਸਕਦੇ ਆ।
ਤਿੰਨ ਪਿੰਡਾਂ ਦੀ ਸੰਮਤੀ ਹੋ ਗਈ, ਰਾਮਪੁਰ ਮੰਡੇਰ, ਤਾਲਵਾਲਾ ਤੇ ਹਾਕਮ ਵਾਲਾ। ਬੋਹਾ ਦੇ ਰਹਿ ਗਏ 6 ਸੀਟਾਂ ਤੇ ਕਿੰਨੇ ਰਹਿ ਗਏ 6 ਸੀਟਾਂ ਤੇ?
ਹਾਂਜੀ,
6 ਸੀਟਾਂ ਤੇ ਕਿੰਨੇ ਜਣੇ ਨੇ ਬੋਹਾ ਦੇ?
ਬੋਹਾ ਦੇ 6 ਸੀਟਾਂ ਤੇ 8 ਜਾਣੇ ਆ ਜੀ।
ਨਾ, 9 ਜਣੇ ਨੇ, 9 ਜਣੇ ਨੇ। 2 ਐਸਸੀ ਵੱਧ ਗਏ ਬੋਹਾ ਦੇ, ਇੱਕ ਜਨਰਲ ਵੱਧ ਗਿਆ।
ਠੀਕ ਹੈ ਜੀ।
ਠੀਕ ਹੈ, ਤੁਸੀਂ ਸੰਮਤੀ ਕਰ ਲਓ, ਇੰਨੇ 2 ਘੰਟੇ ਦੇ ਲਓ, ਕਿਹੜਾ ਮਾੜਾ ਮੋਟਾ ਕੋਈ ਰਾਹ ਪੈਂਦੀ ਹੈ ਗੱਲ।
ਜੇ ਤੁਹਾਡੀ ਕੀ ਗੱਲ ਲਵੇ ਲੱਗਦੀ ਹੈ ਤਾਂ ਵਧੀਆ ਗੱਲ ਹੈ, ਤੁਸੀਂ ਕਰ ਲਓ।
ਹਾਂ, ਅਸੀਂ ਨਹੀਂ 5 ਵਜੇ ਤੱਕ ਉਰੀ ਆ।
ਠੀਕ ਹੈ ਜੀ।
ਠੀਕ ਹੈ, ਚੋਣ ਨਿਸ਼ਾਨ ਸਵੇਰੇ ਵੰਡਾਂਗੇ 9 ਵਜੇ।
ਠੀਕ ਹੈ ਜੀ।
ਠੀਕ ਹੈ, ਜੇ ਸੰਮਤੀ ਹੋ ਗਈ ਤੁਹਾਨੂੰ 15 ਮਿੰਟਾਂ 'ਚ ਵਿਹਲੇ ਕਰ ਦਾਂਗੇ। ਠੀਕ ਹੈ। 14 ਜਣਿਆਂ ਦੇ ਆ ਗਏ ਫਾਰਮ ਟੋਟਲ। ਬੋਹਾ ਆਏ ਨੇ 9 ਜਣਿਆਂ ਦੇ, ਸੀਟਾਂ ਨੇ 6। ਤਾਲ ਵਾਲੇ ਇੱਕ ਸੀਟ ਤੇ ਇੱਕ ਜਣੇ ਲੇਡੀ ਦਾ ਹੀ ਆਇਆ। ਹਾਕਮ ਵਾਲੇ 2 ਸੀਟਾਂ ਤੇ 2 ਫਾਰਮ, ਰਾਮਪੁਰ ਮੰਡੇਰ 2 ਸੀਟਾਂ ਤੇ 2 ਫਾਰਮ। ਤਿੰਨ ਪਿੰਡਾਂ ਦੀ ਸੰਮਤੀ ਹੋ ਗਈ, ਤਾਲ ਵਾਲਾ, ਹਾਕਮ ਵਾਲਾ, ਰਾਮਪੁਰ ਮੰਡੇਰ, ਤੇ ਕੱਲਾ ਬੋਹਾ ਦਾ ਰਹਿ ਗਿਆ ਰੌਲਾ, ਚੱਲੀ ਜਾਂਦਾ ਬਾਹਰ, ਕੋਸ਼ਿਸ਼ ਕਰ ਰਹੇ ਨੇ।
ਕੈਂਡੀਡੇਟ ਨੇ ਜਾਂ ਪ੍ਰਪੋਜ਼ਰ ਨੇ, ਇਤਰਾਜ਼ਾਂ ਦਾ ਟਾਈਮ 11:30 ਵਜੇ ਤੋਂ ਲੈ ਕੇ 1 ਵਜੇ ਤੱਕ ਹੈ। ਜੇ ਕਿਸੇ ਨੇ ਇਤਰਾਜ਼ ਕਰਨਾ ਤਾਂ ਉਹ ਕਰ ਸਕਦਾ ਹੈ। ਠੀਕ ਹੈ ਜੀ। ਲਓ ਜੀ, ਹੁਣ
ਨਹੀਂ ਨਹੀਂ, ਜੇ ਮੰਗਲ ਨਹੀਂ ਖੜਦਾ ਫਿਰ ਅਸੀਂ ਵੀ ਖੜੇ ਆ।
ਸਾਰੇ ਖੜੇ ਨੇ ਫਿਰ ਤਾਂ, ਫਿਰ ਸਾਰੇ ਖੜੇ ਨੇ।
ਨਿਬੜ ਲੈਣ ਦੇ ਕੰਮ
ਦੇਖੋ, ਬਣਨਾ ਤਿੰਨ ਨੇ ਆ, ਜ਼ੋਰ ਲਾ ਕੇ ਵੀ ਤਿੰਨ ਨੇ ਬਣਨਾ, ਉਂਝ ਬਣਨਾ।
ਉਹ ਵੀ ਤੈਨੇ ਬੰਨਾ।
ਪਊ ਰਾਹ ਗੱਲ।
ਉਹ ਜੀ ਆਪੇ ਦੇਖ ਕੇ ਸਾਰਾ ਕੁਝ ਪਤਾ ਲੱਗ ਜਾਂਦਾ ਵੀ ਮੇਰੇ ਪੱਲੇ ਕੁਛ ਹੈ ਜਾਂ ਨਾ ਹੈ, ਫਿਰ ਆਪੇ ਹੋ ਜਾਂਦਾ।
ਥੱਕ ਜਾਣਗੇ ਲੱਗਦਾ। ਬਾਬਾ ਜੀ, ਰਾਹ ਪਊ ਕੋਈ ਗੱਲ? ਪਊ ਰਾਹ ਗੱਲ ਕੋਈ?
ਰਾਹ ਪਾਓ ਤੁਸੀਂ, ਅਸੀਂ ਤਾਂ ਤਿਆਰ ਹਾਂ ਭਾਈ, ਬੋਲੋ।
ਅਸੀਂ ਤਾਂ ਕਹੀ ਜੰਨੇ ਆ, ਕਰੋ।
ਗਿਆ ਸੀ ਜੀ ਉਂਗਲਾਂ ਵਾਲੇ ਵਾਲੇ।
ਅੱਛਾ।
ਉਹ ਤਾਂ ਗਿਆ ਸੀਗਾ।
ਜੇ ਕੋਈ ਨਹੀਂ, ਜੇ ਕੋਈ ਗਲਤ ਫੈਸਲਾ ਹੈ ਅਸੀਂ ਲੈਣੇ ਤਾਂ
ਉਂਗਲਾਂ ਵਾਲੇ ਵਾਲੇ। ਜਮਾ ਸਹਿਮਤੀ ਸਿਰੇ ਤੇ ਪਹੁੰਚ ਗਈ, 98 ਹੋ ਗਈ ਸੀ, ਇੱਕ ਰਹਿ ਗਈ ਸੀ।
ਅੱਛਾ।
ਉਂਗਲਾਂ ਵਾਲੇ ਕੋਈ ਨਹੀਂ ਬਾਲੇ, ਦੋ ਤਿੰਨ ਕੀ ਸਾਰਿਆਂ ਨੂੰ ਨਾ ਕਹਿੰਦੇ ਉਹ ਕਰੀ ਜਾਣਗੇ ਫਿਰ ਤਾਂ ਕੀ ਹੈ ਯਾਰ, ਹਾਰ ਜਿੱਤ ਤਾਂ ਹੁੰਦੀ ਹੁੰਦੀ ਹੈ, ਤਾਂ ਕੀ ਹੈ।
ਐਵੇਂ ਦੋ ਪੈਸੇ ਲੱਗਣ ਨੂੰ ਥਾਂ ਹੋ ਜਾਊਗਾ।
ਨਾ ਹੋਈ ਕਹੀ ਨਾ, ਫਿਰ ਸਾਰਾ ਸਟੱਡੀ ਦੇ ਖਰਚਾ ਪਊਗਾ ਆਪਣੇ ਪਬਲਿਕ ਤੇ।
ਹੋਰ ਅਸੀਂ ਵੀ ਬੈਲਟ ਬੁਲਟ ਛਪਾਉਣੇ ਪੈਣਗੇ, ਸਾਰਾ ਕੁਝ।
ਸਾਰਾ ਕੁਝ ਖਰਚਾ ਪਊ।
ਇਹ ਬਚਨ ਸਿੰਘ, ਆਪਾਂ ਕੋਈ ਵੱਖਰੇ ਆ? ਤੂੰ ਪਹਿਲਾਂ ਜਿਹੜੀ ਤੈਨੂੰ ਪਹਿਲਾਂ ਗੱਲ ਕਹੀ ਐ, ਇੱਥੇ ਅੱਗੇ ਹੁਣ ਆਪਣਾ ਸਾਹਮਣੇ ਸਾਹਮਣੇ ਤਾਂ ਮੈਂ ਤਾਂ ਕਹੀ ਨਾ।
ਸਾਹਮਣੇ।
ਫੌਜੀਆ, ਮੇਰੀ ਗੱਲ ਸੁਣ, ਤੂੰ ਹੁਣ ਆਇਆ, ਮੈਂ ਇਹ ਗੱਲ ਕਹੀ ਐ ਵੀ ਭਾਈ ਅਸੀਂ ਦੋ ਬੰਦੇ ਬਿਠਾ, ਦੋਨੇ ਪਾਰਟੀ ਉਹ ਵੀ ਬਿਠਾਉਂਦੇ ਨੇ, ਅਸੀਂ ਬਿਠਾਉਂਦੇ ਹਾਂ। ਵੀ ਤੁਸੀਂ ਇਹ ਗੱਲ ਬੰਦੇ ਨੂੰ ਇਹਨਾਂ ਸ਼ਾਬਾਸ਼ ਕਹਿੰਦਾ, ਇਹ ਕਹਿੰਦਾ ਤੂੰ ਕਹਿੰਦਾ ਮਾਫੀ ਮੰਗਾਉਣਾ ਮੈਥੋਂ। ਮੈਂ ਤਾਂ ਕਿਹਾ ਵੀ ਇਹਨਾਂ ਬੰਦੇ ਤੁਸੀਂ ਇਹ ਤਾਂ ਕਹਿੰਦੇ ਤੁਹਾਡੇ ਸ਼ਾਬਾਸ਼ ਚੋਣ ਮੰਨ
ਜਿੰਨਾ ਖੜਾਇਆ ਉਹ ਕਹਿਣ। ਕਿਉਂ ਜੀ, ਅਸੀਂ ਕੋਈ ਖੜਾਇਆ ਥੋੜਾ ਸੀ, ਐਵੇਂ ਕਹੀਏ ਇਹਨਾਂ ਵਿਚਾਰਿਆਂ ਨੂੰ।
ਨਾ ਵੱਡੇ ਭਾਈ, ਗੱਲ ਇਸ ਤਰ੍ਹਾਂ ਹੈ, ਜਿਹੜੀ ਗੱਲ ਤੇਰੀ ਬਿਲਕੁਲ ਜਾਇਜ਼ ਹੈ, ਵੱਡਾ ਭਰਾ ਤੂੰ, ਉਹ ਤੇਰੀ ਸਿਰ ਮੱਥੇ ਹੈ। ਜੇ ਅਸੀਂ ਬੰਦੇ ਦੇ ਆਦੇ ਹੱਥ ਪਹਿਲੇ ਦਿਨ ਤੋਂ ਧਰਿਆ, ਅੱਜ ਜੇ ਇਹਨੂੰ ਬਹਾਣਾ ਤਾਂ ਉਹ ਵੀ ਸਾਡੇ ਹੱਕ ਬਣਦਾ, ਸਾਡੇ ਤੇ ਮੰਨੂਗਾ।
ਅਸੀਂ ਤੁਹਾਨੂੰ
ਹਾਂ, ਤੁਹਾਡੀ ਸਾਡੀ ਕਾਹਦੀ?
ਤੂੰ ਤੇਰੇ ਜੇ ਤੂੰ ਕਹੀਂ ਵੀ ਮੈਂ ਇਹਨੂੰ ਬਾਹੂ
ਅਸੀਂ ਕਦੋਂ ਕਿਹਾ ਭਾਵੇਂ ਨੂੰ? ਬਹਿਣ ਤੇ ਕਹੀ ਜਿਹੜਾ ਸੀ ਬੰਦਾ ਹਰਦੀਪ।
ਨਹੀਂ, ਮੈਂ ਤਾਂ ਇਹ ਗੱਲ ਜਿੰਨੀ ਹੋਈ।
ਅਸੀਂ ਕੋਈ ਸਵਾਲ
ਮੈਂ ਇੱਕ ਮਿੰਟ ਜੀ, ਮੈਂ ਆਖਿਆ ਸੀਗਾ, ਇੱਕ ਮਿੰਟ, ਮੈਂ ਤੁਸੀਂ ਦੋ ਬੰਦੇ ਕਰੋ ਜੀ, ਇੱਕ ਬੰਦਾ ਤੁਸੀਂ ਬਿਠਾ ਲਓ, ਇਹ ਗੱਲ ਹੋਈ ਸੀ।
ਸੱਚੀ ਗੱਲ ਦੱਸੀ ਜਿਹੜੀ ਤੈਨੂੰ ਨਾਲ ਹੋਈ ਹੈ।
ਇਹ ਫੌਜੀ ਸਾਹਿਬ ਕਹਿੰਦੇ ਵੀ ਅਸੀਂ ਇੱਕ ਬਿਠਾ ਲਾਂਗੇ, ਉਧਰੋਂ ਦੋ ਬਿਠਾ ਲਓ ਵੀ ਸਾਡਾ ਇਹ ਬੰਦਾ ਜਿੱਤ ਜੇ।
ਸਮਝੀ ਤਾਂ ਫੇਰ ਹੀ ਹੁੰਦੀ।
ਹਾਂ ਸਾਹਿਬ, ਇੱਕ ਮਿੰਟ, ਮੈਂ ਆਖਿਆ ਵੀ ਕੋਈ ਗੱਲ ਨਹੀਂ, ਗੱਲ ਇੱਥੇ ਵੀ ਹੋਈ ਸੀ ਤੇ ਇੱਕ ਗੱਲ ਹੁਣ ਵੀ ਇੱਥੇ ਹੋਊਗੀ। ਜੇ ਕੋਈ ਬੰਦਾ ਨਹੀਂ ਬੰਦਾ, ਜੇ ਬੰਦਾ ਕਹੇ ਤਾਂ ਉਹ ਹੋਰ ਕੋਈ ਨਹੀਂ ਬੰਦੇ ਬਿਠਾਉਂਦੇ ਨੇ, ਤਾਂ ਫਿਰ ਵੋਟਾਂ ਵੀ ਦੇਣੀਆਂ ਪੈਣਗੀਆਂ ਨੂੰ ਜੇ ਉਹ ਫਿਰਦੇ ਨੇ। ਇਹ ਦੇਖੋ, ਸਮਝ ਨਾਲ ਬੈਠ ਤੇ ਬੰਦਾ ਇਹ ਚੱਕਦੇ ਨੇ ਕਾਗਜ਼, ਦੋ ਨੂੰ ਹੋਰ ਚੱਕ ਕੇ ਫੇਰ ਸੰਮਤੀ ਹੋਊ, ਤਿੰਨ ਜਣੇ ਚੱਕਦੇ।
ਪਤਾ ਜਿੱਤੀ ਜਾਂਦਾ ਫੇਰ ਹੀ ਹੋਊਗੀ, ਕਿੰਨੇ ਬੰਦੇ ਬਣੇ ਪੂਰੇ ਹੋਣਗੇ।
ਜੇ ਤਿੰਨ ਬੰਦੇ ਕਾਗਜ਼ ਚੱਕਦੇ ਨੇ।
ਹੁਣ ਅੱਜ ਜਿਹੜਾ ਫਿਰ ਪ੍ਰਧਾਨ ਅਸੀਂ ਅੱਜ ਮਹੀਨੇ ਦਾ ਨਾਂ ਧਰਿਆ, ਇਹਨਾਂ ਮਹੀਨੇ ਦਾ ਇਹਨੂੰ ਅਸੀਂ ਸਾਰੇ ਬੰਦੇ ਨੇ।
ਉਹ ਸਾਰੇ ਹੀ ਫੌਜੀਆਂ ਮਹੀਨੇ ਤੇ ਖੜੇ ਨੇ, ਗੱਲ ਸੁਣ ਲਓ।
ਅੱਜ ਨਹੀਂ, ਮੈਂ ਉਹ ਗੱਲ ਗਲਤ ਹੈ।
ਧੱਕਾ ਨਹੀਂ ਕਰਦੇ।
ਕਾਲਜ ਚੱਕੂਗਾ ਮੈਂ।
ਜਿਹੜੀ ਮੈਂ ਗੱਲ ਕਹੀ ਆ, ਖੜਾ ਇੱਕ ਮਿੰਟ, ਆ ਖੜਾ ਬੰਦਾ ਮੰਗਲ ਤੂੰ ਆ ਜਾ। ਆ ਸਾਡੇ ਬੰਦੇ ਦੋਨੇ ਬਹਿੰਦੇ ਨੇ ਦੋਨਾਂ ਪਾਸੋਂ। ਤੁਸੀਂ ਇਹਨਾਂ ਬੰਦੇ ਨੂੰ ਇਹ ਤਾਂ ਕਹਿੰਦੇ ਸ਼ਾਬਾਸ਼ ਏ ਭਰਾ ਤੁਹਾਡੇ, ਭਾਈ ਸਾਡੇ ਬੰਦੇ ਦੇ ਹੱਕ 'ਚ ਬਹਿ ਗਏ ਤੁਸੀਂ। ਇਹ ਆਹ ਗੱਲ ਕਹੀ ਹੈ ਮੈਂ ਤਾਂ ਇਹਨੂੰ ਜਿੱਥੇ ਮਰਜ਼ੀ ਲੈ ਜਾਓ।
ਚਲੋ, ਮੇਰੀ ਗੱਲ ਸੁਣੋ।
ਸਾਰੀ ਪਿੰਡ ਸਾਰਾ ਪਿੰਡ ਖੜਾ।
ਕੱਲ ਨੂੰ ਵੋਟਾਂ ਫੇਰ ਆਉਣੀਆਂ, ਕਹਿਣਗੇ ਵੀ ਮੈਂ ਤੁਹਾਡੇ ਹੱਕ 'ਚ ਬੈਠੇ ਆ। ਦੋਵੇਂ ਬੰਦੇ ਸਾਨੂੰ ਆਏ
ਉਹਦਾ ਯਾਰ ਕਹਿੰਦੇ ਹੁੰਦਾ ਫਿਰ ਇਹਦੀ ਗੱਲ ਤੂੰ ਗਾਲ ਹੀ ਵੱਟ ਤੂੰ।
ਹਾਂ।
ਇਹ ਨਹੀਂ ਨਿਬੜਦਾ ਗੱਲ ਕੋਈ ਗੱਲ।
ਆਪਾਂ ਪਿੰਡ ਦੀ ਸਮਝੀ ਹੈ।
ਤੁਸੀਂ ਕਹੋ ਇਹਨਾਂ ਨੂੰ ਸ਼ਾਬਾਸ਼।
ਤੁਸੀਂ ਬਚਾਓ, ਇਹਨਾਂ ਨੇ ਖੜੇ
ਹਾਂ, ਅਸੀਂ ਕਹੀਏ
ਤੁਹਾਨੂੰ ਕਹਿੰਦਾ ਆਪਣੇ ਬੰਦੇ ਨੂੰ ਬੰਦੇ ਆਪਣੇ
ਵੋਟਾਂ ਦਾ ਭਾਈ ਤੈਨੂੰ ਮਾਣ ਇੱਕੋ ਜਿਹਾ ਵਿਰੋਧੀ ਗੱਲ।
ਠੀਕ ਹੈ ਭਾਈ,
ਭਾਈ ਗੱਲ
ਦੱਸੋ ਕੋਈ ਕਸਰ ਆ ਸਾਡੇ ਵੱਲੋਂ? ਅਸੀਂ ਦੋ ਬੰਦੇ ਬਿਠਾਉਨੇ ਆ, ਤੁਹਾਨੂੰ ਇਹ ਵੀ ਕਹਿੰਦੇ ਵੀ ਸ਼ਾਬਾਸ਼ ਇਹਨਾਂ ਬੰਦਿਆਂ ਨੂੰ ਕਹਿਣਾ, ਸਾਨੂੰ ਤਾਂ ਨਹੀਂ ਕਹਿਣਾ, ਇਹਨਾਂ ਮੈਂਬਰਾਂ ਨੂੰ ਕਹਿਣਾ ਭਾਈ ਸ਼ਾਬਾਸ਼ ਹੈ ਤੁਹਾਡੇ, ਭਾਈ ਸਾਡੇ ਬੰਦੇ ਤੱਕ ਚ ਬਹਿ ਕੇ ਭਰਾਵੋ।
ਤੇ ਬਰਾਬਰ ਸਾਡਾ ਵੀ, ਅਸੀਂ ਵੀ ਬਈ ਜਾਂਦੇ ਆ।
ਬਾਕੀ ਸਾਰਿਆਂ ਦੀ ਸ਼ਾਬਾਸ਼ ਹੈ ਜੀ, ਇੱਕ ਦੀ ਥੋੜੀ ਆ।
ਉਹ ਸਾਨੂੰ ਕਿਹਦਾ ਫੋਨ ਵੀ ਆ ਜਾਂਦਾ ਜੇ ਮੇਰੇ, ਅਸੀਂ ਤਾਂ ਵੀ ਨਹੀਂ ਸੀ ਇਹ ਗੱਲ ਸਟੈਪ ਚੱਕਦੇ। 10 ਜਾਣਿਆਂ ਨੇ, 15 ਜਾਣਿਆਂ ਨੇ ਜਾ ਕੇ ਪੈਰੀ ਹੱਥ ਲਾ ਖੜਾ ਕਰਿਆ। ਇਹ ਬੰਦਾ ਕੰਮ ਵੋਟਾਂ ਜਾਣ ਵਾਲਾ ਸੀ।
ਪੈਸੇ ਦੇ ਕੱਲ ਪਰਸੋਂ ਭਰੇ ਨੇ ਸੀ।
ਭੋਲੇ ਲਵੇ ਵੋਟਾਂ ਨੂੰ ਗਿਆ ਸੀ ਮੈਂ, ਇਹ ਕਹਿੰਦਾ ਭਾਈ ਅਸੀਂ ਆਪਦਾ ਇੱਕ ਬੰਦਾ ਖੜਾ ਕਰੇ, ਅਸੀਂ ਵੋਟਾਂ ਨੂੰ ਪਾਵਾਂਗੇ, ਜੇ ਕੋਈ ਵਧੀ ਦੇਖ ਲਾਂਗੇ।
ਹਾਂ, ਗੱਲ ਸਹੀ ਹੈ।
ਗੱਲ ਸਹੀ ਹੈ।
ਅਸੀਂ ਕੋਈ ਫਾਲਤੂ ਗੱਲ ਕਰੀਏ, ਸਾਡਾ ਬੰਦਾ ਇਹ ਰੱਖ ਲਓ, ਸਿੱਧੀ ਗੱਲ ਹੈ। ਜਿਵੇਂ ਸਾਡੇ ਨੂੰ ਅੱਜ ਇਹ ਬੋਹਾ ਬੈਠੀ ਹੈ, ਬੋਹਾ ਦੇ 6 ਮੈਂਬਰ ਨੇ, 6 ਮੈਂਬਰ ਨੇ ਨਾ, ਤੁਸੀਂ ਇਹ ਸਹਿਮਤੀ ਕਰ ਲਓ ਸਾਡੇ ਕੰਨੋਂ, ਅੱਜ ਗੁਰੂ ਘਰ ਬਹਿ ਕੇ ਆਪਦੀ ਪ੍ਰਧਾਨਗੀ ਦਾ ਵੀ ਫਾਈਨਲ ਕਰ ਲਓ। ਅਸੀਂ ਆਪ ਤੁਹਾਨੂੰ ਇਹ ਵੀ ਨਹੀਂ ਕਹਿੰਦੇ ਵੀ ਜਾਂ ਕਰੋ, ਤੁਸੀਂ ਆਪਦੀ ਰਾਏ ਕਰ ਲਓ।
ਅਸੀਂ ਨਹੀਂ ਕਰਦੇ।
ਪਹਿਲਾਂ ਠੇਕੇਦਾਰ ਉੱਠਿਆ ਹੁੰਦਾ ਨਾ, ਮੈਂ ਉੱਠਦਾ ਨਹੀਂ।
ਤੂੰ ਪਹਿਲਾਂ ਉੱਠਿਆ ਸਾਡੇ ਤੋਂ।
ਸਾਨੂੰ ਤਾਂ ਤੇਰਾ ਪਤਾ ਹੀ ਨਹੀਂ। ਤੂੰ ਪਹਿਲਾਂ ਉੱਠਿਆ, ਸਾਨੂੰ ਤਾਂ ਪਤਾ ਵੀ ਨਹੀਂ ਤੇਰਾ।
ਐਵੇਂ ਐਵੇਂ ਝੂਠ ਨਾ ਮਾਰੋ, ਉਹ ਸਾਹਮਣੇ ਬੈਠਾ। ਉਹ ਮੇਰੀ ਗੱਲ ਸੁਣ, ਉਹ ਵੀ ਉਹਨਾਂ ਨੇ ਖੜਾਇਆ, ਤੁਸੀਂ ਖੜਾਇਆ ਨਹੀਂ ਇਹਨੂੰ?
ਸਾਨੂੰ ਤੂੰ ਪੁੱਛਿਆ?
ਆ ਲੈ
ਇਹ ਤਾਂ ਯਾਰ 5 ਸਾਲ ਦਾ ਹੀ ਖੜਾ ਹੈ।
ਹਾਂ ਫੇਰ?
ਜਿੱਦੇ ਇਹਨੂੰ ਬਿਠਾ ਕੇ ਆਏ ਆ ਘਰੇ, ਉੱਦੀ ਗੱਲ ਕਰੀ ਸੀ ਵੀ ਭਾਈ ਅਗਲੇ ਸਾਲ
ਤੈਨੂੰ ਅਗਲੀ ਵਾਰੀ
ਫੇਰ ਲੋੜ ਕੀ ਹੈ ਤੁਹਾਨੂੰ?
ਬੋਹਾ ਚੋਂ।
ਉਹ ਫਿਰ ਸਾਨੂੰ ਤਾਂ ਨਹੀਂ ਪੁੱਛਿਆ ਵੀ ਤੁਸੀਂ ਭਾਈ ਜਿਤਾਉਣਾ ਸੀ ਇਸ ਨੂੰ, ਸਾਡੇ ਨਾਲ ਕੋਈ ਗੱਲ ਹੋਈ ਆ ਤਾਂ ਦੱਸ। ਧੱਕੇ ਖੜਾ ਕਰਦੇ ਬੰਦਾ, ਫਿਰ ਅਸੀਂ ਗੁਨਾਹਗਾਰ ਸੀ।
ਸਹਿਮਤੀ ਲੈਣੀ ਚਾਹੀਦੀ ਹੈ। ਇਹ 'ਚ ਸਹਿਮਤੀ ਕਾਹਦੀ ਆ? ਕਿਉਂ ਪੁੱਛਣ ਦੀ?
ਨਹੀਂ ਚਲੋ ਇਹ ਗਲਤੀ ਹੋ ਗਈ ਭਾਈ, ਫਿਰ ਚਲੋ ਐ ਮੰਨ ਲਓ ਬੱਚਿਆਂ ਦੀ ਇਹ ਗਲਤੀ ਹੋ ਗਈ, ਅਸੀਂ ਤਾਂ ਇਹੀ ਲਾਇਆ ਸੀ ਵੀ ਇਹ ਪਿਛਲੀ ਵਾਰੀ ਭਾਇਆ ਵੀ ਇਹਨੂੰ ਕਰ ਦੋ ਚੱਲ।
ਵੀ ਉਧਰ ਕਿਹੜਾ ਕੋਈ ਖੜਨਾ ਪੰਜ ਗਰੀ ਤੋਂ।
ਸਾਨੂੰ ਪੁੱਛਿਆ
ਗੱਲ ਤੁਹਾਡੀ ਆ ਸੀ, ਤੁਹਾਡੀ ਸੋਚ।
ਅਗਲੀ ਵਾਰ ਮੌਕਾ ਦੇ
ਕਿਉਂ ਜੀ? ਅਸੀਂ ਜਿਉਂ ਇੰਦਰ ਗਿਆਨੀ ਖੜਾ ਸੀ, ਖੜਾਇਆ ਬੰਦਾ ਇੱਕ ਇੱਕ।
ਉਸ ਤੋਂ ਬਾਅਦ ਖੜਾਇਆ ਹੀ ਨਹੀਂ ਆਪਾਂ।
35 ਸਾਲ ਹੋ ਗਏ ਉਹ ਗੱਲ ਨੂੰ। ਉਦੋਂ ਮੈਂ ਮੇਰੀ 6-7 ਸਾਲ ਨੌਕਰੀ, 24 ਸਾਲ ਮੈਨੂੰ ਰਿਟਾਇਰ ਹੋਏ ਨੂੰ।
ਗੱਲ ਸੁਣ ਮੇਰੀ, ਜੇ ਇਹਨਾਂ ਨੇ ਕਹਿ ਦਿੱਤੀਆਂ, ਇਹਨਾਂ ਨੇ ਕਹਿ ਦਿੱਤੀਆਂ ਵੋਟਾਂ ਪਾਉਂਦੇ ਨੇ, ਇੰਨੇ ਕਦੇ ਆਖਿਆ ਗਾ ਲਓ ਭਾਈ।
ਉਹ ਸਾਨੂੰ ਤਾਂ ਫੋਨ ਵੀ ਕਰ ਲੈਂਦੇ ਨਾ ਜਿੱਦਣ ਤੁਹਾਡੇ ਇਕੱਠ ਹੋਣੇ, ਅਸੀਂ ਤਾਂ ਫਿਰ ਵੀ ਨਹੀਂ ਸੀ ਖੜੇ ਹੁੰਦੇ। ਸਾਨੂੰ ਤਾਂ ਜਿਹੜਾ ਫੋਨ ਕਰਦੇ ਅਸੀਂ ਤਾਂ ਉਹਦੀ ਕਰਨੀ ਹੋਈ ਸੀ।
ਟਾਈਮ ਤੇ ਟਾਈਮ ਜਾ ਕੇ ਲਿਆਉਂਦੇ ਰਹੇ ਨੇ ਵੋਟਾਂ ਨੇ ਭਾਈ।
ਤੁਸੀਂ ਸਾਰੇ ਨਾ ਕਾਲੂ ਦਾ ਨਾਂ ਤੇ ਗਿਆ ਸੀ ਭਾਈ ਮਹਿੰਦਰ ਦੇ ਮੁੰਡੇ ਦਾ। ਅਸੀਂ ਫਿਰ ਉਹਨੂੰ ਪੁੱਛਿਆ, ਅਸੀਂ ਮਹਾ ਜੀ ਉਹਨੂੰ ਪੁੱਛ ਕੇ ਫਿਰ ਆਪਾਂ ਖੜਾਉਣਾ, ਜੇ ਬੰਦਾ ਨਹੀਂ ਖੜਾਉਣਾ।
ਉਹ ਖੜਾ ਹੁੰਦਾ ਫਿਰ ਸਾਡਾ ਮਤਲਬ ਹੀ ਨਹੀਂ ਸੀ ਕੋਈ, ਫਿਰ ਵੀ ਨਹੀਂ ਸੀ ਮਤਲਬ ਕੋਈ।
ਕਿਉਂ ਜੀ? ਹਾਂ, ਰਿਸ਼ਤੇਦਾਰੀਆਂ ਹੁੰਦੀਆਂ ਨੇ ਉਦੋਂ ਬਾਅਦ। ਨਹੀਂ ਅਸੀਂ ਜਿਤਾਉਂਦੇ ਉਹਨੂੰ।
ਮੈਂ ਕਾਲੂ ਦੇ ਨਾਂ ਲਿਆ ਸੀ।
ਹਾਂ, ਕਾਲੂ ਫਿਰ ਕਹਿੰਦਾ ਵੀ ਮੈਂ ਤਾਂ ਇਹ ਕੰਮ 'ਚ ਜਾਣਾ ਹੀ ਨਹੀਂ।
ਮੈਂ ਵਿੱਚ ਹੀ ਸੀਗਾ, ਆਪਣਾ ਅਮਰੀਕਾ ਸੀਗਾ, ਇਹ ਵੀ ਸੀਗਾ ਵਿੱਚ ਦੂਆ ਭੋਲਾ।
ਫਿਰ ਨਾ ਦੋ ਦੀ ਚੋਣ ਕਰਾ ਦੋ, ਹੁਣ ਕੰਮ ਮਿਲ ਜੂਗਾ। ਹਾਂ, ਦੋ ਦੀ ਚੋਣ ਕਰਾ ਦੋ।
ਕਿਉਂ ਕਰਾਈਏ ਦੋ ਦੀ ਚੋਣ?
ਨਹੀਂ, ਦੋ ਦਾ ਪਤਾ ਲੱਗ ਜੂ ਫਿਰ।
ਨਹੀਂ, ਪਤਾ ਕਿਉਂ ਲੱਗ ਜੂਗਾ?
ਚੋਣ ਤਾਂ ਫਿਰ ਜੇ ਹੋਈ ਪ੍ਰਧਾਨ, ਚੋਣ ਤੇ ਹੋਊਗੀ, ਸਾਰਿਆਂ ਦੀ ਹੋਊਗੀ ਫਿਰ। ਦੋ ਦਾ ਇਹਦਾ ਕਿਵੇਂ ਹੋ ਸਕਦਾ?
ਸਾਰੀ ਚੋਣ ਹੋਊਗੀ।
ਫਿਰ ਤਾਂ 6 ਜਿਹੜੇ ਬਣਨੇ ਨੇ ਉਹਨਾਂ ਸਾਰਿਆਂ ਦੀ ਹੋਊਗੀ।
ਤੁਸੀਂ ਇਹਨੂੰ ਕਹਿੰਦੇ, ਇਹਨੂੰ ਬਿਠਾਉਂਦੇ ਹੋ ਤੁਸੀਂ।
ਸਾਡਾ ਬਹਿੰਦੇ ਫਿਰ ਅਸੀਂ ਇਹਨੂੰ ਰੱਖੋ।
ਅਸੀਂ ਨਹੀਂ ਮੰਨਦੇ ਕਿਸੇ ਦੀ ਗੱਲ। ਆਪਣੇ ਵੇਖ ਲੈਂਦੇ ਜ਼ੋਰ ਇਹਨਾਂ ਦਾ।
ਫਿਰ ਖੜੇ ਰਹੋ, ਕੁਝ ਨਹੀਂ ਹੁੰਦਾ।
ਖੜੇ ਰਹੋ, ਮੈਂ ਦੇਖ ਲਓ ਝੱਟ ਫਿਰ ਵੇਖੀ ਜਾਊ। ਨਹੀਂ ਮੰਨਦੇ ਕਿਸੇ ਦੀ।
ਨਹੀਂ ਮੰਨਦਾ ਨਾ, ਮੈਂ ਤੈਨੂੰ ਬਿਠਾਉਣ ਲੱਗੇ ਵੀ ਫਰਜ਼ ਮੰਨਦਾ ਵੀ ਭਰਾਵਾ, ਸ਼ਾਬਾਸ਼ ਤੁਹਾਡੇ। ਇਹ ਕਿੱਡੀ ਗੱਲ ਹੈ ਯਾਰ? ਕੋਈ ਇਹਦੇ ਨਾਲ ਦੋ ਚੱਲ ਜੂਗੀ। ਅਸੀਂ ਕਹਿੰਦੇ ਨੇ ਵੀ ਸਾਡੇ ਤੋਂ ਗਲਤੀ ਹੋ ਗਈ ਭਾਈ, ਦੋ ਬੰਦੇ ਬਿਠਾ ਲਏ।
ਚੱਲ ਇੰਨੀ ਗੱਲ ਕਹਿ ਲੈਣੇ, ਫਿਰ ਕੱਲ ਨਾ ਮੁੱਕ ਜੂ ਉਹਦਾ।
ਤੁਸੀਂ ਕਹਿੰਦੇ ਹੀ ਨਹੀਂ।
ਓਏ ਅਸੀਂ ਇਹ ਵੀ ਨਹੀਂ ਕਹਿੰਦੇ ਜੀ, ਅਸੀਂ ਕਹਿੰਦੇ ਆ ਵੀ ਸਾਨੂੰ ਕਹੋ।
ਫਿਰ ਤਿੰਨਾਂ ਦੀ ਧੰਨਵਾਦ ਕਰ ਦੋ ਭਾਈ, ਫਿਰ ਤਿੰਨਾਂ ਦੀ ਧੰਨਵਾਦ ਕਰ ਦੋ। ਹਾਂ, ਤਿੰਨਾਂ ਦੀ ਕਰੋ।
ਜੇ ਭਰਾ ਨੂੰ ਸ਼ਾਬਾਸ਼ ਹੈ, ਸ਼ਾਬਾਸ਼।
ਤਿੰਨ ਮੈਂ ਤਿੰਨਾਂ ਦੀ ਧੰਨਵਾਦ ਕਰੋ।
ਤੇ ਆਹੀ ਗੱਲ ਆ ਵੀ ਇਹ ਗੱਲ ਦਾ 2 ਘੰਟੇ ਹੋ ਗਏ ਕਹਿੰਦੇ ਨੂੰ ਲੱਗ ਤੇ ਤੁਸੀਂ ਇਹ ਗੱਲ ਕਹਿੰਦੇ ਨਹੀਂ, ਚੋਣ ਲਾਵਾਂਗੇ, ਚੋਣ ਲੜਾਂਗੇ। ਲੈ ਸਾਰਾ ਪਿੰਡ ਖੜਾ, ਚੋਣ ਲੜ ਲਓ ਭਾਈ।
ਚਲੋ।
ਕੱਲੇ ਤੁਸੀਂ ਨਹੀਂ ਅੱਜ ਹੋਣ ਦਿੰਦੇ ਸਮਝੌਤਾ। ਸਮਝੌਤਾ ਹੋਇਆ ਪਿਆ।
ਅਸੀਂ ਤਾਂ ਆਪੀ ਨਹੀਂ ਹੋਣ ਦਿੰਦੇ, ਅਸੀਂ ਐਤਕੀ ਆ ਅੜ ਕੇ ਵਿੱਚ।
ਕਹਿੰਦਾ ਕੌਣ ਸੀ ਨਾ ਖੜੋ।
ਨਹੀਂ, ਅਸੀਂ ਆਹ ਫਿਰ ਅੱਗੇ ਤਾਂ ਤੁਹਾਡੀਆਂ ਕਹਿੰਦੇ ਕਦੋਂ ਵੋਟਾਂ ਨਹੀਂ ਪਾਈਆਂ ਦੱਸ, ਕਿਹੜੀ ਵਾਰੀ ਨਹੀਂ ਪਾਈਆਂ ਦੱਸ ਤੂੰ।
ਨਾ ਖੜੋ।
ਹੁਣ ਤੂੰ ਸਾਨੂੰ ਆਹੀ ਸ਼ਾਬਾਸ਼ ਨਹੀਂ ਲੱਗਣਾ, ਤੁਸੀਂ ਨਹੀਂ ਸਮਝੌਤਾ ਹੋਣ ਦਿੰਦੇ।
ਸਾਰੇ ਕਰੋ ਜਿੰਨੇ ਬਣੇ ਵੀ ਕਿਹੜੇ ਬੰਦੇ ਨੂੰ ਨਹੀਂ ਅਸੀਂ ਵੋਟਾਂ ਦਿੱਤੀਆਂ?
ਦਿੱਤੀਆਂ ਜੀ, ਦਿੱਤੀਆਂ, ਦਿੱਤੀਆਂ
ਹਾਂ, ਫਿਰ ਸਾਨੂੰ ਪੁੱਛਦੇ ਵੀ ਨਹੀਂ ਤੁਸੀਂ ਵੀ ਉਹਨਾਂ ਤੱਕ।
ਅੱਜ ਕਹਿੰਦੇ ਸਮਝੌਤਾ ਤੁਸੀਂ ਨਹੀਂ ਹੋਣ ਦਿੰਦੇ ਲੈ।
ਸਾਰੇ ਕੈਂਡੀਡੇਟਾਂ ਦੇ ਕਾਗਜ਼ ਸਹੀ ਪਾਏ ਗਏ ਨੇ ਜੀ, ਕੋਈ ਇਤਰਾਜ਼ ਨਹੀਂ ਹੈਗਾ। ਜੇ ਕਿਸੇ ਨੇ ਕਾਗਜ਼ ਵਾਪਸ ਲੈਣੇ ਹੈ ਤਾਂ 10 ਮਿੰਟਾਂ ਦੇ ਵਿੱਚ ਵਿੱਚ ਵਾਪਸ ਲੈ ਸਕਦਾ ਹੈਗਾ, ਅੱਧੇ ਘੰਟੇ 'ਚ ਵਾਪਸ ਲੈ ਸਕਦਾ ਹੈ। ਕਾਗਜ਼ ਸਾਰਿਆਂ ਦੇ ਸਹੀ ਨੇ। ਠੀਕ ਹੈ ਜੀ। ਤਿੰਨ ਪਿੰਡਾਂ ਦੀ ਸੰਮਤੀ ਹੋਊਗੀ ਜੀ, ਰਾਮਪੁਰ ਮੰਡੇਰ, ਹਾਕਮ ਵਾਲਾ ਤੇ ਤਾਲ ਵਾਲਾ। ਉਹਨਾਂ ਦੇ ਕੈਂਡੀਡੇਟ ਜਿੰਨੇ ਇਹਨਾਂ ਨੇ ਦਿੱਤੇ ਸੀ ਉਹ ਜੇਤੂ ਕਰਾਰ ਨੇ। ਬਾਕੀ ਬੋਹਾ ਦਾ ਰਹਿ ਗਿਆ ਜੀ। ਬੋਹਾ ਦੇ ਕੈਂਡੀਡੇਟ 9 ਨੇ ਜੀ। ਨਿਸ਼ਾਨ ਕੱਲ ਨੂੰ ਸਵੇਰੇ 9 ਵਜੇ ਵੰਡਾਂਗੇ। ਹਾਂਜੀ ਹਾਂ, ਕੱਲੀ ਬੋਹੇ ਰਹਿ ਗਈ ਜੀ।
ਕਿਹੜੇ ਕਿਹੜੇ ਤਿੰਨ ਕੈਂਡੀਡੇਟ ਹੈ ਜੀ? ਸਾਹਮਣੇ ਆਇਓ ਮਾੜਾ ਜਿਹਾ।
ਮੈਂ ਤੁਹਾਨੂੰ ਤਾਂ ਪਹਿਲਾਂ ਕੱਟ ਲਾ।
ਅੱਛਾ, ਦੂਸਰੀ ਲਿਸਟ ਤੇ ਲਾ ਕਾਟੀ। ਤਿੰਨ ਕੈਂਡੀਡੇਟ ਵਾਪਸ ਲੈਣਗੇ ਜੀ ਤੇ 9 ਦੇ ਵਿੱਚੋਂ 6 ਰਹਿ ਜਾਣਗੇ ਆਪਣੇ, ਸਰਬਸੰਮਤੀ ਨਾਲ ਚੁਣੇ ਜਾਣਗੇ ਬੋਹਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਹਿਲ ਕੀਤੀ ਹੈ, ਮੰਨੀ ਹੈ ਸਿਆਣਿਆਂ ਦੀ। ਹਾਂ, ਕੋਈ ਫਾਇਦਾ ਨਹੀਂ ਐਵੇਂ ਉਹ ਚ ਕਰਾ ਕਲੇਸ਼ ਪਵਾਏ ਦਾ, ਹਨਾ।
ਬਹੁਤ ਬਹੁਤ ਸ਼ੁਕਰੀਆ ਜੀ ਇਹਨਾਂ ਦਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇੱਕ ਛੱਤ ਥੱਲੇ।
ਲਾਇਓ ਨਿਸ਼ਾਨੀ, ਕਿਹੜੇ ਕਿਹੜੇ ਵਾਪਸ? ਕਸ਼ਮੀਰ ਸਿੰਘ, ਸੁਦਾਗਰ ਸਿੰਘ। ਕੌਣ ਹੈ ਜੀ? ਤੁਸੀਂ ਹੋ ਜੀ ਕਸ਼ਮੀਰ ਸਿੰਘ, ਗੁਰਬਾਜ ਸਿੰਘ ਜੀ ਨਾ। ਤੇ ਤੀਸਰਾ?
ਮੰਗਲ ਸਿੰਘ।
ਮੰਗਲ ਸਿੰਘ ਜੀ। ਇਹ ਤਿੰਨ ਕੈਂਡੀਡੇਟ ਵਾਪਸ ਲੈ ਰਹੇ ਨੇ। 6 ਕੈਂਡੀਡੇਟ ਜਿਹੜੇ ਬੋਹਾ ਦੇ, ਉਹ ਸਰਬਸੰਮਤੀ ਨਾਲ ਚੁਣੇ ਜਾਣਗੇ। ਕਰਾਓ ਅੰਕੁਸ਼ ਇਹਨਾਂ ਦੇ ਸਾਈਨ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਬਹੁਤ ਹਿੰਮਤ ਕਰੀ ਆ।
ਬਹੁਤ ਚੰਗਾ ਕੰਮ ਹੈ, ਤੁਹਾਡੀ ਬਹੁਤ ਸਹਿਯੋਗ ਹੈ ਜੀ।
ਹੈਂ?
ਤੁਹਾਡਾ ਵੀ ਬਹੁਤ ਸਹਿਯੋਗ ਹੈ, ਤੁਸੀਂ ਬਹੁਤ
ਹੈਲੋ।
ਆ ਲਾ ਕੇ।
ਸਾਡਾ ਤਾਂ 3 ਘੰਟੇ ਤੋਂ ਫੈਸਲਾ ਦਿੱਤਾ ਸਾਨੂੰ ਤਾਂ।
ਅੱਛਾ।
ਹਾਂ, ਵੀ ਸਾਡੇ ਵੱਲੋਂ ਓਕੇ ਆ।
ਆ ਫੜ ਕੇ ਰੱਖਿਓ ਹੱਥ 'ਚ। ਠੀਕ ਹੈ, ਕਿਵੇਂ ਆਈ ਗੱਲ ਲੋਟ ਫਿਰ?
ਅਸੀਂ ਤਾਂ ਲੋਟ ਹੁਣ ਮੈਂ ਕਹੂੰਗਾ ਵੀ ਹਰਦੀਪ ਹੈ ਕਿ ਇੱਥੇ ਮੁੰਡਾ ਸਾਡਾ ਐਮਸੀ।
ਅੱਛਾ।
ਜੱਗਾ।
ਠੀਕ ਹੈ।
ਅਸੀਂ ਤਾਂ ਘਰ ਨੂੰ ਘਰੋਂ ਘਰੀ ਵਗ ਗਏ ਸੀ।
ਠੀਕ ਹੈ।
ਇਹ ਆ ਕੇ ਕਹਿੰਦੇ ਭਾਈ ਇਹ ਗੱਲ ਚੰਗੀ ਨਹੀਂ ਲੱਗਦੀ।
ਠੀਕ ਹੈ।
ਤੇ ਆਪਾਂ ਫੇਰ ਇਕੱਠੇ ਬੈਠੀਏ।
ਆ ਕੋਲੇ ਰੱਖੋ ਮਾਈਕ। ਠੀਕ ਹੈ।
ਫੇਰ ਇਕੱਠੇ ਬੈਠੀਏ।
ਠੀਕ ਹੈ।
ਇਕੱਠੇ ਬਹਿ ਕੇ ਆਪਾਂ ਭਾਈ ਛੇ ਮੈਂਬਰ ਬਣਾਈਏ।
ਠੀਕ ਹੈ।
ਅਸੀਂ ਫੇਰ ਵੀ ਆ ਗਏ ਦੁਬਾਰੇ ਮੁੜ ਕੇ। ਇਹਨਾਂ ਨੇ ਸਾਨੂੰ ਧਿੱਕਤਾ ਸੀ ਇੱਕ ਵਾਰੀ।
ਠੀਕ ਹੈ। ਠੀਕ ਹੈ।
ਤੇ ਅਸੀਂ ਇਹਨਾਂ ਦਾ ਹੁਣ ਵੀ ਧੰਨਵਾਦ ਕਰਦੇ ਆ। ਅਸੀਂ ਕਰਦੇ ਆ ਜੇ ਨਹੀਂ ਕਰਦੇ ਸਾਡਾ, ਅਸੀਂ ਇਹਨਾਂ ਦਾ ਹੁਣ ਵੀ ਧੰਨਵਾਦ ਕਰਦੇ ਆ।
ਇੱਧਰ ਵੀ ਕਰਾ ਦੇ ਧੰਨਵਾਦ।
ਧੰਨਵਾਦ ਇਹਨਾਂ ਇਹ ਗੱਲ ਨਹੀਂ।
ਆ ਉਹਨੂੰ ਫੜਾ ਦਿਓ ਬਾਬੇ।
ਲੈ ਫੜ। ਅਸੀਂ ਹੁਣ ਵੀ ਧੰਨਵਾਦ ਕਰਦੇ ਇਹਨਾਂ ਦਾ ਵੀ ਭਾਈ ਇਹਨਾਂ ਨੇ ਸਾਨੂੰ ਜਿਹੜਾ ਦੁਬਾਰੇ ਬੁਲਾ ਲਿਆ।
ਠੀਕ ਹੈ।
ਦੁਬਾਰੇ ਬੁਲਾ ਲਿਆ, ਬਹੁਤ ਬਹੁਤ ਧੰਨਵਾਦ ਆ ਸਾਰੀ ਪਾਰਟੀ ਦਾ ਭਾਈ।
ਤੂੰ ਐ ਕਹਿ ਵੀ ਸਾਰੀ ਸਹਿਯੋਗ ਨਾਲ।
ਸਾਰਿਆਂ ਦਾ ਹੁਣ
ਆ ਬਾਬੇ ਨੂੰ ਫੜਾ ਦਿਓ। ਲੈ ਫੜ ਲੈ ਲੈ। ਨਾ ਬੋਲਦਾ ਨਹੀਂ।
ਸਾਡੀ ਸਾਰੀ ਸੰਗਤ ਦਾ ਬੋਹਾ ਤੇ ਗਾਦੜਪੱਤੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਸਾਡੀ ਸੰਗਤ ਨੇ ਰਲ ਕੇ 6 ਮੈਂਬਰ ਸੁਸਾਇਟੀ ਦੇ ਸਰਬਸੰਮਤੀ ਨਾਲ ਚੁਣੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਅਫਸਰਾਂ ਦਾ, ਸਾਰੀ ਸੰਗਤ ਦਾ। ਤੇ ਅੱਗੇ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਸਾਰੀ ਸੰਗਤ ਰਲ ਕੇ ਪ੍ਰਧਾਨ ਵੀ ਸੰਮਤੀ ਨਾਲ ਬਣਾਉਣ ਤੇ ਵਧੀਆ ਕੰਮ ਕਰਨ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਨੇ ਬਹੁਤ ਹਿੰਮਤ ਕਰੀ ਤੇ ਰਲ ਮਿਲ ਕੇ ਹੀ ਹੈ। ਬੋਹਾ ਸੁਸਾਇਟੀ ਆਪਣੇ ਬੁਢਲਾਡੇ ਦੀ ਸਭ ਤੋਂ ਇੱਕ ਨੰਬਰ ਦੀ ਸੁਸਾਇਟੀ ਹੈ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ, ਜਿਵੇਂ ਅੱਜ ਤੁਸੀਂ ਬਹੁਤ ਖੇਚਲਾ ਕਰੀ।
ਐ ਸਹਿਮਤੀ ਰਹੀ, ਪੰਜਾਬ ਚੋਂ ਅਸੀਂ ਪਹਿਲੇ ਨੰਬਰ 'ਚ ਆ।
ਹਾਂਜੀ ਹਾਂ, ਬਹੁਤ ਆਪਣੇ ਕੋਲੇ ਵਧੀਆ 24-25 ਹਜ਼ਾਰ ਗੱਟਾ ਯੂਰੀਆ ਦਾ ਲੱਗ ਜਾਂਦਾ ਮੰਨ ਲਓ, ਤੇ ਸੰਦ ਵੀ ਆਪਣੇ ਕੋਲੇ ਮੰਨ ਲਓ ਸਾਰੇ ਹੈਗੇ ਨੇ ਪੂਰੇ, ਵੀ ਤੁਸੀਂ ਵਧੀਆ ਚਲਾਓ ਇਹਨਾਂ ਨੂੰ। ਜਿਹੜੀ ਕਮੇਟੀ ਮੈਂਬਰ ਆਪਣੇ ਬਣੇ ਨੇ, ਵੀ ਆਪਦੀ ਇਮਾਨਦਾਰੀ ਨਾਲ ਕਮੇਟੀ ਵਾਲਿਆਂ ਨਾਲ ਹੈ। ਜੇ ਕਮੇਟੀ ਵਾਲੇ ਐਂ ਕਰਨ ਲੱਗ ਜਾਣ, ਯਾਰ ਇਹ ਤਾਂ ਸਾਂਝਾ ਹੀ ਆ, ਇਹਦਾ ਕੋਈ ਉਹ ਨਹੀਂ, ਜ਼ਿੰਮੇਵਾਰੀ ਨਹੀਂ, ਫਿਰ ਖਰਾਬ ਹੋ ਜਾਂਦਾ ਕੰਮ।
ਹਾਂਜੀ ਹਾਂਜੀ ਵੀਰੇ, ਇਹ ਤਾਂ ਹੈਗੀ ਆ। ਪਹਿਲਾਂ ਸਾਡੇ ਅੱਜ ਤੋਂ 3 ਸਾਲ ਪਹਿਲਾਂ election ਹੋਈ ਐਮਸੀਆਂ ਦੀ।
ਠੀਕ ਹੈ।
ਨਗਰ ਕੌਂਸਲ ਦੀ, ਉਹਦੇ ਵਿੱਚ ਸਾਡੀ ਸੰਗਤ ਨੇ ਵਾਰਡ ਨੰਬਰ 13 ਦੇ ਵਿੱਚ ਸਾਨੂੰ ਸੰਮਤੀ ਨਾਲ ਬਣਾਇਆ।
ਠੀਕ ਹੈ ਜੀ।
ਤੇ ਅਸੀਂ ਦਿਨ ਰਾਤ ਮਿਹਨਤ ਕਰਦੇ ਆ ਤੇ ਸਾਰੀ ਬੋਹਾ ਨੂੰ ਕਹਿੰਦੇ ਆ ਵੀ ਅੱਧੀ ਰਾਤ ਸਾਡੇ ਤੇ ਲੋੜ ਆ, ਅਸੀਂ ਤੁਹਾਡੇ ਨਾਲ ਤੁਰਨ ਨੂੰ ਤਿਆਰ ਆ। ਕੋਈ ਅਸੀਂ ਪਾਰਟੀਬਾਜ਼ੀ ਦਾ ਨਹੀਂ ਕਹਿੰਦੇ, ਜੋ ਵੀ ਜਿਹਨੂੰ ਵੀ ਲੋੜ ਆ, ਅਸੀਂ ਅੱਧੀ ਰਾਤ ਉਹਨਾਂ ਨਾਲ ਤੁਰਨ ਲਈ ਤਿਆਰ ਆ। ਜੇ ਕੋਈ ਗਰੀਬ ਬੰਦਾ ਹੈ, ਉਹਨਾਂ ਦੀ ਮਦਦ ਕਰਨ ਲਈ ਵੀ ਅਸੀਂ ਅੱਧੀ ਰਾਤ ਤਿਆਰ ਆ ਜੀ।
ਠੀਕ ਹੈ ਜੀ।
ਤੇ ਅੱਗੇ ਤੋਂ ਵੀ ਅਸੀਂ ਚਾਹੁੰਦੇ ਆ ਵੀ ਅਸੀਂ ਪਿੰਡ ਦੇ ਵਿੱਚ ਭਾਈਚਾਰਾ ਬਣਿਆ ਰਹੇ, ਸਰਬਸੰਮਤੀਆਂ ਹੋਣ ਅਤੇ ਕੰਮ ਵੱਧ ਤੋਂ ਵੱਧ ਹੋਣ ਜੀ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਤੁਹਾਡਾ ਬਹੁਤ। ਇਹਦਾ ਹਾਰ ਵੀ ਪੈਸੇ ਵਾਲੇ ਚੱਕੀ ਆਉਂਦੇ ਨੇ।
ਓਏ ਫੇਰ ਪਾ ਲਿਓ ਤੁਸੀਂ, ਇਹ ਰੱਖ ਲਓ।
ਇਹਦਾ ਪੈਸੇ ਵਾਲੇ ਸਾਈਡ ਤੇ ਰੱਖ ਲਓ।
ਲਓ ਜੀ, ਫੜਾ ਦਿਓ ਜੀ।
ਖਾ ਲਓ ਜੀ ਲੱਡੂ। ਵੰਡ ਤੇ ਜੀ ਲੱਡੂ, ਬੋਹਾ ਹੋ ਗਈ ਸੰਮਤੀ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਪਰ ਸਾਡਾ ਇਹ ਬੈਲਟ ਬਾਕਸ ਵਾਲਾ ਪੀਪਾ ਜਿਹਾ ਤਿਆਰ ਹੀ ਰਹਿ ਗਿਆ। ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਵੀਡੀਓ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।